ਜਿਹਨੇ ਬੰਦੇ ਨੇ ਦੋ ਟਾਈਮ ਦੀ ਰੋਟੀ ਖਾਣੀ ਹੈ ਨਾ ਮਿਹਨਤ ਕਰਕੇ, ਤੇ ਉਹਨੂੰ ਪਤਾ ਕਿ ਹਾਂ ਬਈ ਮੈਂ ਰੋਟੀ ਖਾਣੀ, ਆਪਣੀ ਰੋਟੀ ਪੂਰੀ ਕਰਨੀ, ਤੇ ਉਹ ਮਿਹਨਤ ਦੇ ਵਿੱਚ ਉਹ ਬੜੇ ਆਰਾਮ ਨਾਲ ਹੋ ਜਾਂਦਾ। ਲੈਣੋਂ ਲੈਣ ਤੁਰਦਾ ਜਾਂਦਾ ਪਿਆ ਸੀ ਕੰਮ ਤੇ, ਪਿੱਛੋਂ ਗੱਡੀ ਆਈ, ਪਤਾ ਨਹੀਂ ਲੱਗਾ, ਜਿਹਦੇ ਨਾਲ ਦੋਨਾਂ ਲੱਤਾਂ ਵੱਢੀਆਂ ਗਈਆਂ। ਇਹ ਦੇਖੋ, ਮਿਹਨਤ ਕਰੇਗਾ ਤੇ ਬੰਦਾ ਅੱਗੇ ਵਧੇਗਾ।
ਕਿੰਨੀ ਮੁਸ਼ੱਕਤ ਜਿਹੜੀ ਹੈ ਸਾਰਾ ਦਿਨ ਕਰਨੀ ਪੈਂਦੀ ਹੈ ਤੇ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਜਿੰਨਾ ਬਾਜ਼ਾਰ ਦਾ ਪਰਿਵਾਰ ਦਾ ਗੁਜ਼ਰ ਬਸਰ ਹੋ ਸਕੇ?
ਦੇਖੋ ਜੀ, ਕਦੀ ਢਾਈ ਸੌ, ਕਦੀ ਤਿੰਨ ਸੌ, ਕਦੀ ਚਾਰ ਸੌ ਵੀ ਹੋ ਜਾਂਦਾ, ਜਿਹਦੇ ਨਾਲ ਮਤਲਬ ਕਿ ਇਹ ਹੈ ਕਿਸੇ ਦੇ ਅੱਗੇ ਭੀਖ ਨਹੀਂ ਮੰਗਣੀ ਪੈਂਦੀ। ਆਪਣਾ ਜੋ ਦੋ ਟਾਈਮ ਦੀ ਰੋਟੀ ਆ, ਬਹੁਤ ਸੁੱਖ ਦੀ ਅਸੀਂ ਖਾ ਸਕਦੇ ਹਾਂ। ਅਸੀਂ ਦੇਖੋ, ਮਿਹਨਤ ਕਰੇਗਾ ਤੇ ਬੰਦਾ ਅੱਗੇ ਵਧੇਗਾ। ਜੇ ਬੰਦਾ ਆਲਸ ਕਰੇਗਾ, ਕਹੇਗਾ ਕਿ ਹਾਂ ਬਈ ਮੈਂ, ਜਿਹਨੂੰ ਹੱਡ ਹਰਾਮ ਪੈ ਜਾਏਗਾ ਸਰੀਰ 'ਚ, ਉਹੀ ਫਿਰ ਇਹੋ ਜਿਹੀ ਚੀਜ਼ਾਂ ਸੋਚੇਗਾ, ਜਾਂ ਕੋਈ ਨਸ਼ਾ ਕਰਨ ਆਪਣਾ ਪੂਰਾ ਕਰਨ ਵਾਸਤੇ ਯਾਤਰਾ ਕਰਦੇ ਆ ਜਾਂ ਕਿਸੇ ਚੀਜ਼ ਨੂੰ ਕਰਦੇ। ਜਿਹਨੇ ਬੰਦੇ ਨੇ ਦੋ ਟਾਈਮ ਦੀ ਰੋਟੀ ਖਾਣੀ ਹੈ ਨਾ ਮਿਹਨਤ ਕਰਕੇ, ਤੇ ਉਹਨੂੰ ਪਤਾ ਕਿ ਹਾਂ ਬਈ ਮੈਂ ਰੋਟੀ ਖਾਣੀ, ਆਪਣੀ ਰੋਟੀ ਪੂਰੀ ਕਰਨੀ, ਤੇ ਉਹ ਮਿਹਨਤ ਦੇ ਵਿੱਚ ਉਹ ਬੜੇ ਆਰਾਮ ਨਾਲ ਹੋ ਜਾਂਦਾ।
ਸੋ ਮੈਂ ਕਹਾਂਗਾ ਵੀ ਇੱਕ ਵਾਰੀ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ, ਐਸਾ ਕੀ ਹਾਦਸਾ ਵਾਪਰਿਆ ਸੀ ਜਿਹਦੇ ਵਿੱਚ ਜਿਹੜੀਆਂ ਤੁਹਾਡੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ ਤੇ ਸਰੀਰਕ ਪੱਖੋਂ ਵਿਕਲਾਂਗ?
ਬੰਦਾ ਹਿੰਮਤ। ਤੇ ਮੈਂ ਲੈਣੋਂ ਲੈਣ ਤੁਰਦਾ ਜਾਂਦਾ ਪਿਆ ਸੀ ਕੰਮ ਤੇ, ਪਿੱਛੋਂ ਗੱਡੀ ਆਈ, ਪਤਾ ਨਹੀਂ ਲੱਗਾ, ਜਿਹਦੇ ਨਾਲ ਦੋਨਾਂ ਲੱਤਾਂ ਵੱਢੀਆਂ ਗਈਆਂ। ਫਿਰ ਕਾਫੀ ਮੁਸ਼ਕਲਾਂ ਵੀ ਆਈਆਂ ਹਸਪਤਾਲ ਤੇ ਹੀ। ਚਲੋ ਸਰੀਰ ਦਾ ਮਤਲਬ ਕਿ ਦੋਨੇ ਲੱਤਾਂ ਵੱਢੀਆਂ ਗਈਆਂ, ਘਰਦਿਆਂ ਨੂੰ ਵੀ ਮੁਸ਼ਕਲਾਂ ਆਈਆਂ। ਚਲੋ ਜਦੋਂ ਠੀਕ ਹੋਇਆ ਫਿਰ ਮਹਾਰਾਜ ਨੇ ਕਿਰਪਾ ਕੀਤੀ, ਦੇਖਿਆ ਇੱਥੇ ਦਾਣਾ ਪੈਂਦਾ ਮਾੜਾ ਮੋਟਾ ਲਾਇਆ।
ਸੋ ਜਦੋਂ ਇਹ ਹਾਦਸਾ ਵਾਪਰਦਾ, ਦੋਵੇਂ ਲੱਤਾਂ ਕੱਟੀਆਂ ਜਾਂਦੀਆਂ, ਕੀ ਜ਼ਿੰਦਗੀ ਦੇ ਵਿੱਚ ਕੀ ਹਾਲਾਤ ਬਣ ਜਾਂਦੇ ਨੇ, ਕੀ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਵੀ ਹੁਣ ਹਿੰਮਤ ਟੁੱਟਦੀ ਹੈ ਜਾਂ ਹੌਸਲਾ ਕਰਨ ਦੀ ਕੋਸ਼ਿਸ਼ ਕੀਤੀ?
ਹਿੰਮਤ ਤੇ ਮਹਾਰਾਜ ਟੁੱਟਦੀ ਹੈ, ਪਰ ਬੰਦਾ ਜਦੋਂ ਹੌਸਲਾ ਨਾ ਛੱਡੇ, ਅੱਗੇ ਵਧਣਾ ਚਾਹੇ, ਕਿਸੇ ਦੇ ਅੱਗੇ ਹੱਥ ਨਾ ਫੈਲਾਉਣਾ ਚਾਹੇ, ਤੇ ਉਹ ਫਿਰ ਮਹਾਰਾਜ ਆਪੇ ਸਾਥ ਦੇ ਦਿੰਦਾ। ਮਹਾਰਾਜ ਕਹਿੰਦਾ ਹੀਲਾ ਕਰ, ਵਸੀਲਾ ਤੈਨੂੰ ਆਪੇ ਦੇਵਾਂਗਾ।
ਸੋ ਗੱਲ ਕਰੀਏ ਤੇ ਕਿੰਨਾ ਸਮਾਂ ਹੋ ਗਿਆ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਮਿਹਨਤ ਮੁਸ਼ੱਕਤ ਕਰ?
ਇਹ ਤੇਈਵਾਂ ਸਾਲ ਹੋ ਚੱਲਾ ਹੈ।
ਸੋ ਕੰਮ ਕਰਕੇ, ਮਿਹਨਤ ਕਰਕੇ ਜ਼ਿੰਦਗੀ ਦੇ ਵਿੱਚ ਕਿਹੜੇ ਕਿਹੜੇ ਮੁਕਾਮ ਹਾਸਲ ਕੀਤੇ?
ਮੁਕਾਮ ਸਭ ਤੋਂ ਪਹਿਲੇ ਮੈਂ ਆਪਣੀ ਇੱਕ ਭੈਣ ਵਿਆਹੀ, ਫਿਰ ਦੂਸਰੀ ਵਿਆਹੀ, ਫਿਰ ਉਸ ਤੋਂ ਬਾਅਦ ਮੈਂ ਮਿਹਨਤ ਕਰਕੇ ਆਪਣਾ ਵਿਆਹ ਕੀਤਾ। ਹੁਣ ਇੱਕ ਮੇਰਾ ਬੇਟਾ ਵੀ ਆ, ਉਹਦੀ ਪਰਵਰਿਸ਼ ਵੀ ਕਰਨ ਡਿਆ।
ਤੇ ਇਹੋ ਚਾਹੁੰਦਾ ਕਿ ਹਾਂ ਬਈ ਉਹਦੀ ਪਰਵਰਿਸ਼ ਵੀ ਮੈਂ ਢੰਗ ਨਾਲ ਕਰ ਸਕਾਂ।
ਸੋ ਜਦੋਂ ਗੱਲ ਹੁੰਦੀ ਆ ਵਿਆਹ ਦੇ ਉੱਤੇ ਤੇ ਉਦੋਂ ਵਿਕਲਾਂਗ ਸੀ ਤੁਸੀਂ, ਤੇ ਜਿਹੜਾ ਜੀਵਨ ਸਾਥੀ ਆ ਉਹਨੇ ਫਿਰ ਤੁਹਾਨੂੰ ਅਸੈਪਟ ਕਰ ਲਿਆ?
ਹਾਂਜੀ, ਉਹ ਵੀ ਵਿਕਲਾਂਗ ਹੈ, ਉਹਨਾਂ ਦੀ ਵੀ ਦੋਨੇ ਲੱਤਾਂ ਨਾਲ ਮਤਲਬ ਕਿ ਪੋਲੀਓ ਹੈ ਤੇ ਪਰ ਚਲੋ ਦੇਖਿਆ ਉਹਨਾਂ ਨੇ ਕੰਮ ਕੁਮ ਕਰਦਾ, ਚਲੋ ਮਿਹਨਤ ਕਰਦਾ ਆਪਣੀ, ਪਰ ਉਹਨਾਂ ਨੇ ਵੀ ਰਿਸਪੈਕਟ ਕਰ ਲਿਆ। ਚਲੋ ਵਿਆਹ ਹੋਇਆ, ਹੁਣ ਇੱਕ ਬੇਟਾ ਹੈ, ਬਹੁਤ ਆਰਾਮ ਨਾਲ ਚਲੋ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ।
ਸੋ ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ ਹੋ ਤੇ ਕਿੰਨੀ ਮੁਸ਼ੱਕਤ ਜਿਹੜੀ ਹੈ ਸਾਰਾ ਦਿਨ ਕਰਨੀ ਪੈਂਦੀ ਹੈ ਤੇ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਜਿੰਨਾ ਬਾਜ਼ਾਰ ਦਾ ਪਰਿਵਾਰ ਦਾ ਗੁਜ਼ਰ ਬਸਰ ਹੋ ਸਕੇ?
ਦੇਖੋ ਜੀ, ਕਦੀ ਢਾਈ ਸੌ, ਕਦੀ ਤਿੰਨ ਸੌ, ਕਦੀ ਚਾਰ ਸੌ ਵੀ ਹੋ ਜਾਂਦਾ, ਜਿਹਦੇ ਨਾਲ ਮਤਲਬ ਕਿ ਇਹ ਹੈ ਕਿਸੇ ਦੇ ਅੱਗੇ ਭੀਖ ਨਹੀਂ ਮੰਗਣੀ ਪੈਂਦੀ, ਆਪਣਾ ਜੋ ਦੋ ਟਾਈਮ ਦੀ ਰੋਟੀ ਹੈ ਬਹੁਤ ਸੁੱਖ ਦੀ ਅਸੀਂ ਖਾ ਸਕਦੇ ਹਾਂ।
ਸੋ ਉਹਨਾਂ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੋਗੇ ਜਿਹੜੇ ਲੋਕ ਨੇ ਮਿਹਨਤ ਮੁਸ਼ੱਕਤ ਛੱਡ ਦਿੰਦੇ ਨੇ ਤੇ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਨੇ?
ਇਹ ਗੱਲ ਦੇਖੋ, ਮੈਂ ਅਜੇ ਉਹਨਾਂ ਨੂੰ ਇਹੋ ਗੱਲ ਕਰਨਾ ਚਾਹਾਂਗਾ ਕਿ ਦੇਖੋ, ਕਿਸੇ ਕੋਲ ਇੱਕ ਦਿਨ ਮੰਗੋਗੇ, ਦੋ ਦਿਨ ਮੰਗੋਗੇ, ਤੀਜੇ ਦਿਨ ਤੁਹਾਨੂੰ ਗਾਲਾਂ ਹੀ ਪੈਣਗੀਆਂ। ਚੁੱਪ ਕਰਕੇ ਤੁਸੀਂ ਕੋਈ ਵੀ ਕੰਮ ਹੈ, ਚਾਹੇ ਧੂਫ ਅਗਰਬੱਤੀ ਹੈ, ਚਾਹੇ ਫਰਨੈਲ ਹੈ, ਚਾਹੇ ਕੋਈ ਵੀ ਤੁਸੀਂ ਕੰਮ ਕਰੋਗੇ, ਪਬਲਿਕ ਵੀ ਤੁਹਾਡਾ ਸਾਥ ਦੇਵੇਗੀ। ਉਹ ਦੇਖਣਗੇ ਹੈਂਡੀਕੈਪ ਹੈ, ਜਿੱਥੇ ਉਹਨਾਂ ਨੇ ਇੱਕ ਚੀਜ਼ ਲੈਣੀ ਤੁਹਾਡੇ ਕੋਲ ਦੋ ਲੈਣੀ। ਔਰ ਮਿਹਨਤ ਕਰਕੇ ਤੁਸੀਂ ਅੱਗੇ ਵਧਣਾ ਤੇ ਚਾਹੋ, ਦਿਹਾੜੀ ਦਾ ਦੋ ਢਾਈ ਸੌ ਰੁਪਈਆ ਮਾਮੂਲੀ ਗੱਲ ਹੈ ਜਿਹੜਾ ਤੁਸੀਂ ਬਣਾ ਸਕਦੇ ਹੋ। ਜੇ ਤੁਸੀਂ ਕਹੋ ਕਿ ਹਾਂ ਬਈ ਵਿਹਲੇ ਬਹਿ ਕੇ ਕਿਸੇ ਕੋਲ ਦਸ ਲੈ ਲਓ, ਕਿਸੇ ਕੋਲ ਵੀਹ ਲੈ ਲਓ, ਇਸ ਤਰ੍ਹਾਂ ਕਰਦੇ ਕਰਦੇ ਦਿਹਾੜੀ ਦਾ ਪੰਜ ਸੌ ਹੋ ਜੇ ਤੇ ਆਪਣਾ ਨਸ਼ਾ ਕਰ ਲਓ ਪੂਰਾ ਹੋ ਜੇ, ਤੇ ਉਹ ਤੇ ਫਿਰ ਹੱਡ ਹਰਾਮ ਪੈਣ ਵਾਲੀ ਗੱਲ ਹੈ। ਜੇ ਤੁਸੀਂ ਮਿਹਨਤ ਤੇ ਰੋਟੀ ਆਪਣੀ ਪੂਰੀ ਕਰਨੀ ਹੈ ਨਾ, ਉਹ ਬੜੇ ਆਰਾਮ ਨਾਲ ਹੋ ਜਾਣੀ। ਬਸ ਅੱਗੇ ਵਧੋ ਕਿ ਜਿਹੜਾ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰੋ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਨਹੀਂ, ਮਹਾਰਾਜ ਕਿਸੇ ਦਿਨ ਤੇ ਕਾਮਯਾਬੀ ਦੇਗਾ।
ਸੋ ਬੜੇ ਅੱਛੇ ਵਿਚਾਰ ਨੇ ਇਸ ਨੌਜਵਾਨ ਨਰੇਸ਼ ਕੁਮਾਰ ਦੇ, ਜਿਹਨੇ ਕਿ ਦੱਸਿਆ ਵੀ ਚਾਹੇ ਸਰੀਰਕ ਪੱਖੋਂ ਵਿਕਲਾਂਗ ਹੋ ਗਿਆ ਲੇਕਿਨ ਵਿਕਲਾਂਗਤਾ ਨੂੰ ਆਪਣੀ ਮਜਬੂਰੀ ਨਹੀਂ ਬਣਾਇਆ ਤੇ ਅੱਜ ਕਾਫੀ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਇਹਨਾਂ ਵੱਲੋਂ ਪੰਛੀਆਂ ਦਾ ਦਾਣਾ ਜਿਹੜਾ ਵੇਚਿਆ ਜਾ ਰਿਹਾ ਹੈ ਤੇ ਲੋਕ ਵੀ ਇਸ ਨੌਜਵਾਨ ਦੀ ਸ਼ਲਾਘਾ ਕਰਦੇ ਨਹੀਂ ਥੱਕਦੇ ਵੀ ਆਖਰ ਆਮ ਤੌਰ ਦੇ ਉੱਤੇ ਵੇਖਿਆ ਜਾਂਦਾ ਹੈ ਵੀ ਲੋਕ ਜਿਹੜੇ ਨੇ ਸਹੀ ਹੁੰਦਿਆਂ ਵੀ ਨਸ਼ੇ ਦੀ ਪੂਰਤੀ ਵਾਸਤੇ ਚੋਰੀਆਂ ਕਰਦੇ ਨੇ, ਡਾਕੇ ਮਾਰਦੇ ਨੇ ਤੇ ਮਿਹਨਤ ਤੋਂ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਭੱਜਦੀ ਦਿਖਾਈ ਦਿੰਦੀ। ਲੇਕਿਨ ਤੁਸੀਂ ਚਾਹੇ ਸਰੀਰਕ ਪੱਖੋਂ ਪੂਰੀ ਤਰ੍ਹਾਂ ਦੇ ਨਾਲ ਫਿੱਟ ਨਹੀਂ ਹੋ, ਫਿਰ ਵੀ ਕੰਮ ਕਰਦੇ ਹੋ ਤੇ ਨਵੀਂ ਨੌਜਵਾਨ ਪੀੜ੍ਹੀ ਨੂੰ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋ?
ਉਹਨਾਂ ਸ- ਲੋਕਾਂ ਨੂੰ ਤਾਂ ਇਹੋ ਸੰਦੇਸ਼ ਦੇਣਾ ਚਾਹਾਂਗਾ ਕਿ ਜੇ ਤੇ ਜ਼ਿੰਦਗੀ ਦੇ ਵਿੱਚ ਮਹਾਰਾਜ ਨੇ ਜ਼ਿੰਦਗੀ ਬਖਸ਼ੀ ਹੈ ਤੇ ਉਹਦਾ ਸਹੀ ਨਾਲ ਪਾਲਣ ਪੋਸ਼ਣ ਕਰੋ। ਉਹ ਵੀ ਤੇ ਹੈਗੇ ਜਿਨ੍ਹਾਂ ਦੇ ਅੰਗ ਪੈਰ ਨਹੀਂ ਹੈਗੇ, ਉਹ ਫੇਰ ਵੀ ਇਹ ਚੀਜ਼ਾਂ ਨੂੰ ਤਰਸਦੇ ਆ ਕਿ ਸਾਡੇ ਕੋਲ ਪੂਰੀਆਂ ਹੋਣ। ਤੁਹਾਡੀਆਂ ਉਦੋਂ ਪੂਰੀਆਂ ਹੈਗੀਆਂ, ਤੁਸੀਂ ਮੈਂ ਆਪਣੀ ਮਿਹਨਤ ਕਰੋ, ਕੋਈ ਜ਼ਿੰਦਗੀ 'ਚ ਅੱਗੇ ਵਧੋ, ਕੋਈ ਭੈਣ ਚੋਦ ਘਰਦਿਆਂ ਨੂੰ ਬਣ ਕੇ ਵਿਖਾਓ ਕਿ ਜਿਹੜਾ ਪੰਗਾਈ ਬੰਦਾ ਉਹ ਤਰਸਦਾ, ਕਹਿੰਦਾ ਕਿ ਸਾਡੀਆਂ ਹੋਣ ਤੇ ਅਸੀਂ ਭੈਣ ਚੋਦ ਕੁਛ ਕਰਕੇ ਵਿਖਾਈਏ। ਤੁਹਾਡੀਆਂ ਤੇ ਹੈਗੀਆਂ, ਤੁਸੀਂ ਕਰਕੇ ਵਿਖਾਓ ਕੁਛ ਵੀ ਨਾ ਅੱਗੇ ਵਧੋ। ਇਹ ਨਸ਼ਿਆਂ 'ਚ ਕੀ ਹੈ? ਨਸ਼ਿਆਂ ਨੇ ਤੇ ਹੋਰ ਸੁੱਟੀ ਜਾਣਾ। ਨਸ਼ਾ ਤੇ ਮਾਂ ਭੈਣ ਸਾਰਾ ਕੋਈ ਬੰਦੇ ਨੂੰ ਭੁਲਾ ਦਿੰਦਾ।
ਜੋ ਤੁਸੀਂ ਇਹਨਾਂ ਨੂੰ ਛੱਡ ਕੇ ਜੇ ਅੱਗੇ ਵਧੋਗੇ, ਕੋਈ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਿਲ ਕਰੋਗੇ, ਤੁਰਦੇ ਫਿਰਦੇ ਦੋ ਬੰਦੇ ਲੰਘਦੇ ਵੀ ਤੁਹਾਨੂੰ ਸਲੂਟ ਮਾਰ ਕੇ ਜਾਣਗੇ। ਜੇ ਤੁਸੀਂ ਕਿਸੇ ਦੇ ਚੋਰੀ ਕਰਦੇ ਫੜੇ ਗਏ, ਜਿਹੜਾ ਚਾਰ ਜਣਿਆਂ ਨੇ ਛਿੱਤਰ ਮਾਰਨਾ, ਜਿਹੜੇ ਚਾਰ ਵਾਕਫ ਵੀ ਹੋਏ ਉਹਨਾਂ ਨੇ ਵੀ ਥੂ ਕਰਕੇ ਜਾਣਾ। ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ?
ਸੋ ਕਹਾਣੀ ਹੈ ਅੰਮ੍ਰਿਤਸਰ ਦੇ ਨਰੇਸ਼ ਕੁਮਾਰ ਦੀ, ਜੋ ਕਿ ਸਰੀਰਕ ਪੱਖੋਂ ਚਾਹੇ ਵਿਕਲਾਂਗ ਹੈ, ਲੇਕਿਨ ਆਪਣੀ ਵਿਕਲਾਂਗਤਾ ਨੂੰ ਆਪਣੀ ਮਜਬੂਰੀ ਨਹੀਂ ਬਣਨ ਦਿੱਤਾ ਤੇ ਕਾਫੀ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਮਿਹਨਤ ਮੁਸ਼ੱਕਤ ਕਰਕੇ ਤੇ ਇਸੇ ਕੰਮ ਦੇ ਉੱਪਰੋਂ, ਇਸੇ ਅੱਡੇ ਦੇ ਉੱਪਰੋਂ ਚਾਹੇ ਪੰਛੀਆਂ ਦਾ ਦਾਣਾ ਵੇਚਦੇ ਨੇ, ਲੋਕ ਸ਼ਲਾਘਾ ਕਰਦੇ ਨੇ ਤੇ ਇਸ ਕਮਾਈ ਦੇ ਨਾਲ ਆਪਣਾ ਪਰਿਵਾਰ ਵੀ ਪਾਲਿਆ, ਭੈਣਾਂ ਦਾ ਵਿਆਹ ਵੀ ਕੀਤਾ ਤੇ ਅੱਜ ਰੋਟੀ ਰੋਜੀ ਜਿਹੜੀ ਹੈ ਪਰਿਵਾਰ ਦੀ ਇਸੇ ਅੱਡੇ ਤੋਂ ਚਲਾ ਰਹੇ ਨੇ। ਤੇ ਸੰਦੇਸ਼ ਹੈ, ਅਪੀਲ ਹੈ ਉਹਨਾਂ ਲੋਕਾਂ ਨੂੰ ਇਹਨਾਂ ਵੱਲੋਂ ਕੀਤੀ ਗਈ ਹੈ ਜੋ ਕਿ ਆਪਣੀ ਵਿਕਲਾਂਗਤਾ ਨੂੰ ਆਪਣੀ ਮਜਬੂਰੀ ਬਣਾ ਲੈਂਦੇ ਨੇ, ਮੰਦਰਾਂ ਦੇ ਬਾਹਰ ਬੈਠ ਜਾਂਦੇ ਨੇ, ਚੋਰੀਆਂ ਚਕਾਰੀਆਂ ਕਰਨ ਲੱਗ ਪੈਂਦੇ ਨੇ, ਲੇਕਿਨ ਇਸ ਨੌਜਵਾਨ ਨੇ ਮਿਹਨਤ ਦੀ ਵੱਖਰੀ ਮਿਸਾਲ ਪੈਦਾ ਕੀਤੀ ਹੈ। ਸੋ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣ ਦੀ ਲੋੜ ਹੈ। ਮੈਨੂੰ ਜਾਣੀ ਕਰਕੇ ਇਸ ਸੰਦ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ on air ਟੀਵੀ।